ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮਾਰਨਿੰਗ ਮਾਰਨਿੰਗ ਅਸੀਂ ਨਿਕਲ ਚੁੱਕੇ ਹਾਂ ਜੀ ਪਤਾ ਨਹੀਂ ਕਿੱਧਰ ਨੂੰ, ਤੇ ਸਾਡਾ ਪੰਜ ਤੋਂ ਛੇ ਘੰਟਿਆਂ ਦਾ ਰਸਤਾ ਆ। ਪਹਿਲਾਂ ਹੀ ਅਸੀਂ ਘਰ ਤੋਂ ਲੇਟ ਹੋ ਗਏ, ਇੰਦਰਜੀਤ ਨੇ ਅਲਾਰਮ ਗਲਤ ਲਾ ਲਿਆ। ਉੱਠਣਾ ਸੀ ਤਿੰਨ ਵਜੇ ਤੇ ਚਾਰ ਵਜੇ ਆਟੋਮੈਟਿਕਲੀ ਬਸ ਅੱਖ ਖੁੱਲ ਗਈ। ਸ਼ੁਕਰ ਕਰੋ, ਇਹ ਸ਼ੁਕਰ ਕਰੋ ਵੀ ਛੇ ਸੱਤ ਵਜੇ ਨਾ ਖੁੱਲੀ। ਤੇ ਚਲੋ ਫਿਰ ਫਟਾਫਟ ਰੈਡੀ ਹੋ ਗਏ। ਹੁਣ ਟਾਈਮ ਕਿੰਨਾ ਹੋ ਗਿਆ? ਚਾਰ ਇਕਵੰਜਾ, ਮਤਲਬ ਪੰਜ ਵੱਜ ਗਏ, ਪੂਰਾ ਇੱਕ ਘੰਟਾ ਲੇਟ ਆ ਅਸੀਂ। ਤੇ ਇਸ ਲਈ ਮੈਂ ਇੰਦਰਜੀਤ ਨੂੰ ਕਿਹਾ ਸੀ ਵੀ ਕੱਲ ਚੱਲਦੇ ਆ, ਜਾ ਕੇ ਸੌਣਾ ਹੀ ਸੀਗਾ। ਤੇ ਅੱਜ ਮਾਰਨਿੰਗ ਆਪਦਾ ਟਾਈਮ ਨਾਲ ਉੱਠ ਕੇ ਰੈਡੀ ਸ਼ੈਡੀ ਹੁੰਦੇ ਤੇ ਆਪਾਂ ਚੱਲੇ ਆ ਜੀ ਇੱਕ ਮੈਰਿਜ ਅਟੈਂਡ ਕਰਨ, ਠੀਕ ਹੈ? ਤੇ ਚੱਲੇ ਆਪਾਂ ਹਰਿਦੁਆਰ ਵੱਲ। ਓ ਹੋ ਹੋ ਹੋ, ਤੇ ਹਰਿਦੁਆਰ ਵੱਲ ਚੱਲੇ ਆਪਾਂ। ਸੁਸਤੀ ਇੰਨੀ ਪਈ ਪਈ ਆ, ਮਾਰਨਿੰਗ ਉੱਠ ਕੇ ਬਸ ਫਟਾਫਟ ਰੈਡੀ ਸ਼ੈਡੀ ਜੇ ਹੋਏ ਤੇ ਬਸ ਤੁਰ ਪਏ। ਹੁਣ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਰਸਤੇ ਦਾ ਸਫ਼ਰ, ਕਿਉਂਕਿ ਹੁਣ ਬਿਲਕੁਲ ਵੀ ਕਿਤੇ ਰੁਕਣ ਦਾ ਇੰਦਰ ਜੀ ਕਹਿੰਦੇ ਟਾਈਮ ਨਹੀਂ ਹੈਗਾ। ਪਤਾ ਨਹੀਂ ਕਿੱਦਾਂ ਦੀ ਕੀ ਪਲੈਨਿੰਗ ਹੁੰਦੀ ਹੈ ਇਹਨਾਂ ਦੀ, ਕੁਝ ਸਮਝ ਤੋਂ ਬਾਹਰ ਆ। ਚਲੋ ਬਾਕੀ ਦੇਖਦੇ ਆ।
ਘੰਟਾ ਖਰਾਬ ਹੋ ਗਿਆ ਨਾ ਹੁਣ।
ਹੈਂ?
ਘੰਟਾ ਖਰਾਬ ਹੋ ਗਿਆ।
ਘੰਟਾ, ਕਿਉਂਕਿ ਅਸੀਂ ਇਸ ਲਈ ਰੁਕਿਆ ਰੱਖਿਆ ਸੀ ਵੀ ਸ਼ਾਇਦ
ਬਾਹਰ ਰੁਕਣਾ ਢਾਬੇ ਤੇ ਰੁਕਦੇ ਨਹੀਂ ਹੋਏ, ਰੁਕਣਾ ਬਾਰਾਂ ਵਜੇ ਆਉਣਾ।
ਹੈਂ ਵੀ ਕਿਤੇ ਰੁਕਾਂਗੇ ਕਰਾਂਗੇ, ਪਰ ਹੁਣ ਬਾਰਾਂ ਵਜੇ ਪਹੁੰਚਣਾ, ਜਦ ਕਿ ਅਸੀਂ ਗਿਆਰਾਂ ਵਜੇ ਪਹੁੰਚਣਾ ਸੀ। ਤੇ ਚਲੋ ਹੁਣ ਗਾਹਾਂ ਦੇਖਦੇ ਆ ਫਿਰ ਕੀ ਬਣਦਾ। ਲਓ ਵੀ ਪੈਟਰੋਲ ਪੰਪ ਤੇ ਰੁਕੇ ਆਪਾਂ। ਜਿੱਦਾਂ ਕਹਿੰਦੇ ਹੁੰਦੇ ਨੇ ਕਾਹਲੀ ਦੇ ਅੱਗੇ ਟੋਈ ਲੱਗਦਾ, ਰੁਕਿਆ ਨੂੰ ਇੱਥੇ ਸਾਨੂੰ ਪੰਜ ਮਿੰਟ ਤਾਂ ਹੋਏ ਗਏ। ਤੇ ਮੈਂ ਬੈਕ ਸੀਟ ਤੇ ਆ ਗਈ, ਆਪਾਂ ਤਾਂ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਗਏ। ਇੰਦਰਜੀਤ ਨੇ ਹਜੇ ਮੇਰਾ ਪਿੱਲੋ ਛੱਡਤਾ ਘਰੇ, ਇੱਕ ਬਲੈਂਕਟ ਛੱਡਤਾ, ਮੈਂ ਤਾਂ ਆਰਾਮ ਨਾਲ ਸੌਂਦੀ ਨੇ ਜਾਣਾ ਸੀਗਾ। ਮੌਸਮ ਅੱਜ ਇੰਨਾ ਵਧੀਆ ਹੋਇਆ ਹੋਇਆ ਵੀ ਏਸੀ ਲਾਉਂਦੇ ਆ ਤਾਂ ਠੰਡ ਲੱਗਦੀ ਆ। ਤੇ ਦੇਖੋ ਹੁਣ ਤੇਲ ਪਵਾਉਣ ਨੂੰ ਕਿੰਨਾ ਟਾਈਮ ਲੱਗਦਾ, ਪੰਜ ਸੱਤ ਮਿੰਟ ਤਾਂ ਖੜਿਆਂ ਨੂੰ ਹੋ ਹੀ ਗਏ ਸਾਨੂੰ। ਕਾਹਲੀ ਦੇ ਅੱਗੇ ਟੋਈ ਟੋਈ।
ਇੰਸਟਾਗ੍ਰਾਮ ਤੇ ਮੈਸੇਜ ਕੀਤਾ, ਮੈਸੇਜ ਨਹੀਂ ਕੀਤਾ, ਮੈਂ ਦੇਖਿਆ ਸੀ, ਫਿਰ ਕੰਫਰਮ ਕਰਨਾ ਸੀ ਤੁਹਾਡੇ ਪਹਿਲਾਂ ਮੈਂ ਮੈਸੇਜ।
ਤੇ ਚਲੋ ਫਿਰ ਚੱਲੀਏ। ਲੋ ਵੀ ਗੱਡੀ ਦੀ ਟੈਂਕੀ ਫੁੱਲ ਕਰਾ ਕੇ ਆਪਾਂ ਨਿਕਲੇ ਅੱਗੇ ਵੱਲ ਨੂੰ ਤੇ ਮੀਂਹ ਆ ਗਿਆ ਰਾਜਪੁਰੇ। ਗੱਡੀ ਇੰਨੀ ਤੇਜ਼ ਆ, ਓਹੋ ਕੀ ਕਰੀ ਜਾ ਰਹੇ ਹੋ? ਮੇਰਾ ਕੈਮਰਾ ਨਹੀਂ ਸੈੱਟ ਆਉਂਦਾ। ਮੀਂਹ ਪੈਣ ਲੱਗ ਗਿਆ। ਇੰਦਰ ਜੀ ਪਹਿਲਾਂ ਹੀ ਕਰਦੇ ਸੀ, ਕਹਿੰਦੇ ਓਹੋ ਯਾਰ ਹੱਦਾ, ਕਹਿੰਦੇ ਗਰਮੀ ਬਹੁਤ ਹੋਣੀ ਆ।
ਉਹਦੇ ਕਿੱਥੇ ਗੱਡੀ ਕਿੱਥੇ ਬਾੜਦੀ ਦੱਸ
ਕਿਹਨੇ?
ਲਾਉਣੀ ਨਹੀਂ ਆਉਂਦੀ।
ਤੂੰ ਨਾ ਵਾੜਦੀ ਕਿਸੇ ਪਾਸੇ ਬਾਬਾ।
ਹਾਂ।
ਆ ਮੈਂ ਤਾਂ ਹੀ ਪਹਿਲਾਂ ਸੀਟ ਬੈਲਟ ਲਾਈ ਬੈਠੀ ਸੀ। ਇੰਦਰ ਜੀ ਕਹਿੰਦੇ ਸੀ ਮੀਂਹ ਬਹੁਤ ਆ, ਨਾ ਸੌਰੀ ਗਰਮੀ ਬਹੁਤ ਆ, ਕੀ ਕਰਾਂਗੇ ਜਾ ਕੇ ਇਦਾਂ ਵਾ, ਪਰ ਠੰਡਾ ਹੋ ਗਿਆ ਮੌਸਮ ਤੇ ਚਲੋ ਵਧੀਆ ਗੱਲ ਆ। ਕਿੰਨੇ ਵਜੇ ਪਹੁੰਚਾਂਗੇ? ਬਾਰਾਂ ਵਜੇ ਹੈ। ਹਾਏ, ਤਿਆਰ ਕਿਹੜੇ ਵੇਲੇ ਹੋਵਾਂਗੇ, ਹੈਰਾਨ ਦੀ ਗੱਲ ਆ। ਮੈਂ ਕੱਲ ਚਲੀ ਜਾਣਾ ਸੀ, ਤੁਸੀਂ ਮੈਨੂੰ ਕੱਲ ਭੇਜ ਦੇਣਾ ਸੀਗਾ।
ਹੂੰ।
ਹਾਂ, ਤੂੰ ਕੱਲਾ ਹੀ ਆਈ ਜਾਂਦਾ।
ਬਾਬਾ ਦੇ ਜਾਣਾ ਸੀ ਕੀਤਾ ਵਾ।
ਚਲੋ ਭਾਈ ਚੱਲ ਕੇ ਦੇਖੀਏ ਯਾਰ। ਹੁਣ ਗੱਡੀ ਟੈਂਕੀ ਤਾਂ ਫੁੱਲ ਕਰਾਤੀ, ਹੁਣ ਆਪਣੇ ਵਾਰੀ ਵੀ ਸੋਚ ਲਾ ਕੁਛ ਚਾਹ ਪਾਣੀ ਖਾਣਾ ਨਹੀਂ ਕੁਛ, ਬਸ ਚਾਹ ਪੀਣੀ ਆ ਥੋੜੀ ਜੀ।
ਚਾਹ ਨੂੰ ਕੀ ਆ, ਭੁੱਖ ਲੱਗਣੀ ਆ, ਛੇ ਵਜੇ ਆ।
ਖਾਣਾ ਨਹੀਂ ਹਜੇ, ਨਹੀਂ ਕੁਛ ਖਾਣਾ ਹੈਗਾ। ਤੁਸੀਂ ਤੁਸੀਂ ਸਾਜਰੇ ਰੋਟੀ ਖਾਣ ਵਾਲੇ ਹੋ, ਮੈਂ ਨਹੀਂ ਨਾ ਹੈਗੀ। ਮੇਰਾ ਟਾਈਮ ਦਸ ਗਿਆਰਾਂ ਦਾ।
ਨਹੀਂ, ਆਪਾਂ ਸੱਤ ਵਜੇ ਰੁਕਾਂਗੇ। ਚਲ ਚਾਹ ਪੀਣੀ ਹੈ।
ਬਹੁਤ ਚਾਹ ਪੀਣੀ ਆ ਮੈਂ ਹਜੇ ਕੱਲੀ।
ਚੱਲ।
ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ। ਤੇਰੀ ਆਵਾਜ਼ ਤਾਂ ਆਉਂਦੀ ਨਹੀਂ ਹੋਣੀ, ਆਈ ਬਹੁਤ ਖੜਖੜ ਲਾਈ ਪਈ ਐ ਇਹਨੇ। ਓਹੋ, ਠੰਡ ਬਹੁਤ ਲੱਗਦੀ ਆ ਵੀ ਆਪਾਂ ਤਾਂ ਬਲੈਂਕਟ ਲੈਨੇ ਆ ਕਿਤੋਂ ਰਸਤੇ 'ਚੋਂ ਛੋਟਾ ਜਿਹਾ। ਲਓ ਵੀ ਚਲੋ ਚਾਲ ਚੱਲਦੇ ਆਉਨੇ ਆ ਲਗਾਤਾਰ, ਤੇ ਟਾਈਮ ਵੀ ਨਹੀਂ ਮੈਨੂੰ ਤਾਂ ਪਤਾ ਕਿੰਨਾ ਵੱਜ ਗਿਆ, ਅੱਠ ਵੱਜ ਗਏ।
ਮਾੜੇ ਮੋਟੇ ਅੰਬ ਲੱਗੇ ਹੋਏ ਆ।
ਔਰ ਮੈਂ ਤਾਂ ਸੌਂ ਗਈ ਸੀਗੀ ਅੱਧਾ ਕੁ ਘੰਟਾ, ਪਰ ਹੁਣ ਮੇਰੀ ਗਰਦਨ ਦੁਖਣ ਲੱਗ ਗਈ।
ਪੂਰੀ ਬਾਗ।
ਸੌਂ ਗਈ ਸੀਗੀ ਅੱਧਾ ਘੰਟਾ, ਫਿਰ ਹੁਣ ਬਸ ਇੰਦਰਜੀਤ ਨੂੰ ਰਾਹ ਜਿਹਾ ਨਹੀਂ ਪਤਾ ਲੱਗਦਾ ਸੀ, ਮੈਂ ਇੱਧਰ ਨੂੰ ਆਉਂਦੀ ਜਾਂਦੀ ਰਹਿੰਦੀ ਆ। ਫਿਰ ਇਹ ਮੈਨੂੰ ਪੁੱਛ ਉੱਠ ਕੇ ਕਹਿੰਦਾ ਕਹਿੰਦਾ ਤੂੰ ਮੈਨੂੰ ਰਾਹ ਦੱਸੀ ਮਾੜਾ ਜਿਹਾ ਕਿੱਧਰ ਨੂੰ ਕਿੱਧਰ ਨੂੰ ਜਾਣਾ।
ਓਏ ਰੋਜ਼ ਫਿਰਦਾ ਰੋਜ਼।
ਰੋਜ਼ ਫਿਰਦਾ ਉਹਦੇ ਰੋਡ ਤੇ।
ਆ ਹਾਂ।
ਗਿਆ ਉਹ ਗਿਆ ਅੰਦਰ।
ਅੰਬ ਦੇ ਦਰਖਤ, ਅੰਬ ਹੀ ਅੰਬ ਆ ਸਾਰੇ।
ਦੇਖੋ ਰਾਹ ਦੇਖੋ ਤੁਸੀਂ ਕਿੰਨਾ ਸੋਹਣਾ, ਅੰਬ ਬਥੇਰੇ ਲੱਗੇ ਹੋਏ ਨੇ ਸੁੱਖ ਨਾਲ ਆਲੇ ਦੁਆਲੇ।
ਦੇਖੋ।
ਕਿੰਨਾ ਸੋਹਣਾ ਰਾਹ, ਗ੍ਰੀਨਰੀ ਕਿੰਨੀ ਆ। ਆਪਣੇ ਪਤਾ ਨਹੀਂ ਗ੍ਰੀਨਰੀ ਕਿੱਥੇ ਜਾਈ ਜਾਂਦੀ ਆ। ਐਵੇਂ ਦੇ ਰਾਹ ਹੋਣ ਸਾਰੇ, ਕਿੰਨਾ ਸੋਹਣਾ ਲੱਗੇ। ਇਸੇ ਲਈ ਬਸ ਹਰ ਸਾਲ ਕਹੀਦਾ ਵੀ ਚਲੋ ਬਈ ਚੱਲਦੇ ਆ, ਚਲੋ। ਬਹੁਤ ਸੋਹਣਾ ਆ।
ਚਲੋ।
ਹੁਣ ਦੇਖਦੇ ਆ ਕਿਸੇ ਢਾਬੇ ਤੇ ਰੁਕਦੇ ਆ ਆਪਾਂ, ਥੋੜੀ ਜੀ ਚਾਹ ਪੀਨੇ ਆ ਤੇ ਕੋਈ ਪਰੌਂਠਾ ਸ਼ਰੌਂਠਾ ਖਾਂਦੇ ਆ। ਚੱਲੇ ਵਿਆਹ ਅਸੀਂ।
ਚਾਹ ਦਾ ਟਾਈਮ ਕਿੱਥੇ ਆ?
ਹੈ ਤੁਹਾਡਾ ਨਾ ਪਰੌਂਠੇ ਵਾਲਾ ਟਾਈਮ, ਪਰ ਮੈਨੂੰ ਨਾਲ ਖਾਣਾ ਪੈਣਾ ਕਿਉਂਕਿ ਇੰਦਰਜੀਤ ਜਲਦੀ ਖਾ ਲੈਂਦੇ ਨੇ।
ਪਰੌਂਠਾ ਖਾਈਏ।
ਮਾਰਨਿੰਗ ਸਾਡਾ ਜਿਹੜਾ ਬ੍ਰੇਕਫਾਸਟ ਆ ਅਲੱਗ-ਅਲੱਗ ਹੁੰਦਾ ਆ। ਮੇਰਾ ਹੁੰਦਾ ਦਸ ਵਜੇ, ਇੰਦਰਜੀਤ ਦਾ ਹੋ ਜਾਂਦਾ ਸੱਤ ਕੁ ਵਜੇ। ਤੇ ਚਲੋ ਫਿਰ ਚੱਲੀਏ।
ਪਰ ਇੱਕ ਅੱਜ ਮੌਸਮ ਵੀ ਬਹੁਤ ਸੋਹਣਾ ਤੇ ਅਸੀਂ ਮਤਲਬ ਥੋੜਾ ਇੰਦਰਜੀਤ ਪਛਤਾ ਰਹੇ ਨੇ ਵੀ ਬੱਚਿਆਂ ਨੂੰ ਲੈ ਆਉਂਦੇ। ਮੈਂ ਇਹਨਾਂ ਨੂੰ ਕੱਲ ਕਿਹਾ ਸੀ ਕਿ ਇੱਕ ਆਪਦਾ ਬਣਾ ਲਓ ਵੀ ਲੈ ਕੇ ਜਾਣੇ ਬੱਚੇ ਜਾਂ ਨਹੀਂ ਲੈ ਕੇ ਜਾਣੇ, ਨਾ ਦੋ ਮਨ ਹੋਏ ਸੀ, ਕਿਉਂਕਿ ਪਹਿਲਾਂ ਜਦੋਂ ਸਾਡੀ ਸਲਾਹ ਹੋਈ ਸੀ ਇੱਧਰ ਆਉਣ ਦੀ ਮੈਰਿਜ ਤੇ, ਉਦੋਂ ਅਸੀਂ ਕਿਹਾ ਸੀ ਕਿ ਬਹੁਤ ਜ਼ਿਆਦਾ ਗਰਮੀ ਆ, ਬੱਚੇ ਚਲੋ ਘਰੇ ਹੀ ਰਹਿਣਗੇ, ਠੀਕ ਆ ਘਰੇ। ਤੇ ਪਰ ਹੁਣ ਕੱਲ ਦਾ ਮੌਸਮ ਇੰਨਾ ਵਧੀਆ ਹੋ ਗਿਆ, ਫਿਰ ਐਟ ਏ ਟਾਈਮ ਕਿੱਦਾਂ ਹਨਾ ਤਿਆਰੀ ਹੁੰਦੀ। ਚਲੋ ਕੋਈ ਨਹੀਂ, ਮੂਹਰੇ ਛੁੱਟੀਆਂ ਹੀ ਨੇ, ਬੱਚਿਆਂ ਨੂੰ ਫੇਰ ਲੈ ਕੇ ਜਾਵਾਂਗੇ ਕਿਸੇ ਪਾਸੇ, ਕਿਉਂਕਿ ਦੋ ਸਾਲ ਹੋ ਗਏ ਉਹ ਸਾਡੇ ਨਾਲ ਕਿਤੇ ਨਹੀਂ ਗਏ ਹੈਗੇ। ਲਾਸਟ ਈਅਰ ਵੀ ਨਹੀਂ ਗਏ, ਉਸ ਤੋਂ ਪਿਛਲੇ ਸਾਲ ਵੀ ਨਹੀਂ ਸਾਡੇ ਨਾਲ ਗਏ ਹੈਗੇ। ਐਤਕੀ ਜੂਨ ਦੀਆਂ ਛੁੱਟੀਆਂ ਲੈ ਕੇ ਜਾਵਾਂਗੇ ਉਹਨਾਂ ਨੂੰ ਚਾਰ ਪੰਜ ਦਿਨਾਂ ਲਈ ਤੇ ਚੱਲਾਂਗੇ ਮੇਰੀ ਫੇਵਰੇਟ ਪਲੇਸ ਵੱਲ ਨੂੰ। ਚਲੋ ਪਹਿਲਾਂ ਤਾਂ ਫਿਲਹਾਲ ਬਈ ਹੁਣ ਚਾਹ ਪਿਲਾ ਦੇ, ਕਿਉਂਕਿ ਫਿਰ ਮੇਰੇ 'ਚ ਬੋਲਣ ਦੀ ਕੰਪੈਸਿਟੀ ਹੁਣ ਖਤਮ ਹੋ ਰਹੀ ਆ, ਹੁਣ ਫਿਰ ਮੈਨੂੰ ਨੀਂਦ ਫੇਰ ਆ ਰਹੀ ਆ ਬਹੁਤ ਜ਼ਿਆਦਾ। ਲਓ ਜੀ, ਫਾਈਨਲੀ ਆਪਾਂ ਰੁਕ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਪੰਜਾਬੀ ਢਾਬਾ ਤੇ। ਲਓ ਇੱਥੇ ਰੁਕੇ ਆਪਾਂ, ਕਿਉਂ ਮਿਲ ਰਿਹਾ ਹੋਰ। ਮੈਂ ਕਿਹਾ ਸੀ ਵੀ ਆਪਾਂ ਚੱਲ ਹੋਟਲ ਜਾ ਕੇ ਖਾ ਲਾਂਗੇ, ਇੰਦਰਜੀਤ ਕਹਿੰਦੇ ਫਿਰ ਵਿਆਹ ਤੇ ਵੀ ਖਾਣਾ ਕੁਛ। ਤੇ ਤੁਹਾਨੂੰ ਮੈਂ ਦੱਸਿਆ ਨਾ ਇੰਦਰਜੀਤ ਦਾ ਟਾਈਮ ਸੀਗਾ ਬ੍ਰੇਕਫਾਸਟ ਦਾ ਇਹ, ਮੈਂ ਤਾਂ ਚਲੋ ਹਜੇ ਲੰਘਾ ਲੈਂਦੀ ਟਾਈਮ। ਚਲੋ ਫਿਰ ਕਰੀਏ ਕੁਛ ਬ੍ਰੇਕਫਾਸਟ, ਦੇਖੀਏ ਕੁਛ ਮਿਲਦਾ ਟੇਸਟੀ ਜਿਹਾ। ਹੂੰ ਚਲੋ ਲਓ ਵੀ ਆਪਣਾ ਆ ਗਿਆ ਪਰੌਂਠਾ। ਵਾਲਪੇਪਰ ਬਹੁਤ ਸੋਹਣਾ ਆ ਰਿਹਾ ਤੁਹਾਡੇ ਪਿੱਛੇ, ਵਾਲਪੇਪਰ ਬਹੁਤ ਸੋਹਣਾ ਆ ਰਿਹਾ। ਪਰੌਂਠਾ ਆ ਗਿਆ, ਚਲੋ ਵੀ ਖਾਈਏ ਹੁਣ। ਲਓ ਵੀ ਪਰੌਂਠੇ ਸ਼ਰੌਂਠੇ ਖਾ ਕੇ ਆਪਾਂ ਚਾਹ ਦਾ ਕੱਪ ਪੀ ਕੇ ਨਿਕਲ ਪਏ ਆਪਣੀ ਫੇਰ ਮੰਜ਼ਿਲ ਵੱਲ ਨੂੰ। ਮੈਂ ਇੰਦਰਜੀਤ ਨੂੰ ਕਿਹਾ ਸੀ ਮੇਰੀ ਫੋਟੋ ਖਿੱਚ ਦਿਓ ਇੱਕ, ਇੰਨਾ ਸੋਹਣਾ ਉੱਥੇ ਬਾਹਰ ਨਿਕਲ ਕੇ ਇੰਨਾ ਸੋਹਣਾ ਮੌਸਮ ਹੋਇਆ ਪਿਆ ਨਾ। ਮੌਸਮ ਅੱਜ ਵਾਕਈ ਬੜਾ ਕਮਾਲ ਦਾ ਆ। ਕੁਛ ਤਾਂ ਇੱਧਰ ਗ੍ਰੀਨਰੀ ਜੀ ਬਹੁਤ ਹੈ ਤੇ ਮੌਸਮ ਬਹੁਤ ਵਧੀਆ। ਔਰ ਹੁਣ ਦੇਖਦੇ ਆ ਫਿਰ ਆਪਾਂ ਕਿੱਥੇ ਰੁਕਦੇ ਆ। ਹੁਣ ਆਪਣਾ ਕਿੰਨਾ ਟਾਈਮ ਦੱਸ ਰਹੀ ਆ ਆਪਣੀ ਡੈਸਟੀਨੇਸ਼ਨ? ਪਹਿਲਾਂ ਦੋ ਘੰਟੇ ਦਾ ਟਾਈਮ ਸੀ, ਵਿੱਚ ਦੀ ਅਸੀਂ ਹੁਣ ਰੁਕ ਵੀ ਗਏ, ਹੁਣ ਮੈਨੂੰ ਲੱਗਦਾ ਵੱਧ ਗਿਆ ਹੋਣਾ ਆ। ਦੇਖੋ ਫਿਰ ਫਿਰ ਵੀ ਗਿਆਰਾਂ ਕੁ ਵਜੇ ਨੂੰ ਪਹੁੰਚ ਜਾਈਏ ਬਸ, ਇਨਫ ਆ।
ਸਾਢੇ ਦਸ ਪਹੁੰਚ ਜਾਂਗੇ, ਇੰਨਾ ਇੰਨਾ ਵੀ ਟਾਈਮ ਹੋਣਾ।
ਸਾਢੇ ਦਸ ਪਹੁੰਚ ਜਾਂਗੇ, ਸਾਢੇ ਕੁ ਦਸ ਪਹੁੰਚ ਜਾਂਗੇ ਕਹਿੰਦੇ। ਉਹ ਵੀ ਸਬਜ਼ੀ ਬੀਜੀ ਹੋਈ ਦੇਖ ਲਓ ਦਰਿਆ 'ਚ। ਇੱਧਰ ਇੱਧਰ ਮੱਛੀ ਪਾਲਣ ਜਿਹਾ ਵੀ ਚੱਲਦਾ ਸੀ ਇੱਧਰ। ਇੱਧਰ ਦੇਖ ਲਾ ਕਰੇਲੇ, ਭਿੰਡੀ, ਕੱਦੂ, ਸਾਰਾ ਕੁਝ ਬੀਜਿਆ ਪਿਆ। ਆ ਗਈ ਨਹਿਰ, ਦੋ ਨਹਿਰਾਂ ਸੀ, ਇੱਕ ਸੁੱਕੀ ਹੈ ਇੱਥੇ, ਇੱਕ ਇੱਕ ਗਿੱਲੀ।
ਇੱਕ ਚੱਲਦੀ ਇੱਕ ਚੱਲਦੀ।
ਹਾਂ, ਉਹ ਪਰਲੀ ਸੀਗੀ, ਉਹ ਸੁੱਕੀ ਪਈ ਸੀਗੀ। ਉਧਰ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਮਤਲਬ ਇਹ ਤੋਂ ਹੀ ਬਿਲਕੁਲ ਆਹ ਵਾਲੀ ਨਹਿਰ ਤੋਂ ਬਿਲਕੁਲ ਉਧਰਲੀ ਸਾਈਡ ਆ ਉਹ। ਪਹਿਲਾਂ ਵਿਚਾਲੇ ਰੋਡ ਆ, ਹਾਂ, ਫੇਰ ਗਾਹਾਂ ਜਾ ਕੇ ਉਧਰ ਪਰਲੀ ਸਾਈਡ ਫੇਰ ਨਹਿਰ ਆ।
ਵਿਚਾਲੇ ਫੇਰ ਰੋਡ ਆ, ਫੇਰ ਸੜਕ।
ਉਹ ਬਿਲਕੁਲ ਸੁੱਕੀ ਆ, ਮਤਲਬ ਉਹਦੇ ਵਿੱਚ ਬਸ ਘਾਹ ਫੂਸੇ ਹੋਇਆ ਹੋਇਆ।
ਹਰਿਦੁਆਰੇ ਦੇ ਵੀਹ ਕਿਲੋਮੀਟਰ।
ਇਹ ਚੱਲਦੀ ਐਨ ਭਰੀ ਪਈ ਆ। ਦੋ ਨਹਿਰਾਂ ਆ ਗਈਆਂ ਇਕੱਠੀਆਂ। ਦੇਖੋ ਆਹ ਨਜ਼ਾਰੇ ਨੇ।
ਸ਼ੀਸ਼ਾ ਖੋਲ੍ਹਿਆ ਹੁਣ ਆਪਾਂ, ਏਸੀ ਬੰਦ ਕਰਤਾ, ਬਹੁਤ ਸੋਹਣੀ ਹਵਾ ਆ ਰਹੀ ਆ। ਵਾਓ। ਬਾਕੀ ਅਸੀਂ ਬੱਚਿਆਂ ਨੂੰ ਬਹੁਤ ਮਿਸ ਕਰ ਰਹੇ ਆ ਕਿਉਂਕਿ ਮੌਸਮ ਅੱਜ ਬਹੁਤ ਵਧੀਆ ਸੀ ਉਹਨਾਂ ਦੇ ਘੁੰਮਣ ਫਿਰਨ ਵਾਲਾ। ਚਲੋ,
ਮੈਂ ਚੱਲੇ ਦੀ ਲਾ ਲਾ ਕੀ ਕਰਤੀ।
ਪਤਾ ਨਹੀਂ ਕਾਹਦੇ ਵਿੱਚ ਵੱਜੀ ਹੋਈ ਆ। ਹਾਏ ਹਾਏ, ਬੋਤਲਾਂ ਕਿੰਨੀਆਂ ਸੜਕ ਤੇ ਖਰਾਬ ਹੋਈਆਂ ਪਈਆਂ ਨੇ। ਵੱਜੀ ਕਾਹਦੇ ਵਿੱਚ? ਇੱਕ ਆ ਖੜਾ, ਇਹਦੇ ਵਿੱਚ ਤਾਂ ਨਹੀਂ ਵੱਜੀ ਕਿਤੇ? ਗਾਹਾਂ ਲਿਆ ਕੇ ਲਾਤਾ ਹੋਵੇ। ਪਤਾ ਨਹੀਂ ਕਾਹਦੇ ਵਿੱਚ ਵੱਜੀ ਹੋਈ ਆ ਗੱਡੀ।
ਇਹ ਚ ਹੀ ਵੱਜੀ ਹੋਈ ਆ,
ਇਹ 'ਚ ਹੈ, ਇਹਦਾ ਟਾਇਰ ਪੈਂਚਰ ਹੋਇਆ। ਯੈਸ, ਇਹਦੇ ਵਿੱਚ ਵੱਜੀ ਹੋਈ ਆ। ਯਾਰ ਇਹ ਤਾਂ ਇੰਨੇ ਟਾਇਰ ਹੁੰਦੇ, ਇਹਦਾ ਵੀ ਸਟੀਅਰਿੰਗ ਘੁੰਮ ਜਾਂਦਾ ਟਾਇਰ ਪੈਂਚਰ ਹੋਣ ਤੋਂ।
ਇਹ ਚ ਵੱਜੀ ਹੋਣੀ ਆ ਟਾਇਰ ਚ।
ਇਹ ਤਾਂ ਇੰਨੇ ਟਾਇਰ ਹੀ ਆ। ਹਮ ਕੁਛ ਤਾਂ ਹੁਆ ਹੋਗਾ। ਲਓ ਵੀ ਪਹਾੜ ਆ ਗਏ, ਕਹਿੰਦੇ ਪਹਾੜ ਅੱਗੇ ਹੈ। ਠੰਡਾ ਠੰਡਾ ਕਹਿੰਦੇ ਮੌਸਮ ਹੋ ਗਿਆ। ਮੌਸਮ ਤਾਂ ਵੈਸੇ ਅੱਜ ਸਵੇਰ ਦਾ ਹੀ ਠੰਡਾ, ਅੱਜ ਤਾਂ ਆਪਣੇ ਵੱਲ ਵੀ ਠੰਡਾ। ਤੇ ਕੈਮਰੇ 'ਚ ਨਹੀਂ ਦੀਂਦੇ ਹੈਗੇ, ਮੇਰੀਆਂ ਅੱਖਾਂ ਨੂੰ ਹੀ ਦੀਂਦੇ ਨੇ ਬਸ ਪਹਾੜ।
ਜ਼ੂਮ ਕਰਕੇ
ਜ਼ੂਮ ਕਰਕੇ ਤਾਂ ਚਿੱਟਾ ਚਿੱਟਾ ਹੋ ਜਾਂਦਾ ਸਾਰਾ ਉਹ, ਕਿਉਂਕਿ ਧੁੰਦ ਜੀ ਹੋਈ ਹੋਈ ਆ ਨਾ, ਇੱਧਰ ਦੀਂਦੇ ਆ ਬਸ।
ਬੱਦਲ ਆ, ਉਹ ਪਤਾ ਨਹੀਂ ਬੱਦਲ ਹੈ ਬੱਦਲ।
ਉਹੀ ਆ ਵੀ ਉਹੀ ਹੋ ਜਾਂਦੇ ਆ ਨਾ।
ਤੈਨੂੰ ਘੁਮਾਤਾ ਹੁਣ, ਹੁਣ ਨਾ ਕਹੀਂ ਕਿਤੇ ਜਾਣਾ
ਬੱਦਲ ਥੋੜੀ ਐਵੇਂ ਕਿਵੇਂ ਘਮਾਤਾ, ਐਵੇਂ ਕਿਵੇਂ ਐਵੇਂ ਕਿਵੇਂ ਜੂਨ ਵਾਲਾ ਤਾਂ ਰਹਿੰਦਾ ਹਜੇ।
ਪਹਾੜ ਪੂੜ ਵੀ ਦਿਖਾਤੇ।
ਨੋ, ਇਹ ਘਮਾਉਣਾ ਨਹੀਂ, ਇਹ ਤਾਂ ਇੱਕ ਮੈਰਿਜ ਅਟੈਂਡ ਕਰਨ ਆਇਆ। ਅੱਜ ਆਉਣਾ, ਹੁਣ ਹੋਟਲ 'ਚ ਜਾਣਾ, ਫਟਾਫਟ ਰੈਡੀ ਹੋਣਾ, ਫਿਰ ਆਪਾਂ ਮੈਰਿਜ ਤੇ ਜਾਣਾ ਆ, ਫਿਰ ਆਪਾਂ ਫੇਰ ਵਾਪਸ ਆ ਜਾਣਾ, ਹੋਟਲ 'ਚ ਰੈਸਟ ਕਰਾਂਗੇ ਤੇ ਜੇ ਸ਼ਾਮ ਨੂੰ ਟਾਈਮ ਹੋਇਆ ਘੁੰਮਾਂਗੇ ਕਿਤੇ, ਤੇ ਫਿਰ ਕੱਲ ਨੂੰ ਫੇਰ ਰਿਸੈਪਸ਼ਨ ਤੇ ਜਾਣਾ, ਰਿਸੈਪਸ਼ਨ ਤੋਂ ਸਿੱਧਾ ਘਰ ਤੁਰ ਪੈਣਾ।
ਹੂੰ
ਇਹ ਘੁੰਮਣਾ ਹੋ ਗਿਆ ਕੋਈ?
ਘੁੰਮਣਾ ਹੀ ਹੋ ਗਿਆ।
ਲੈ ਆ ਉਹ ਆ ਗਈਆਂ, ਪਤਾ ਨੀ ਕੀ ਹਰ ਕੀ ਪੌੜੀ ਕੁਛ ਏਦਾਂ ਹਨਾ, ਇੱਧਰ ਬਣੀਆਂ ਹੋਈਆਂ ਨੇ।
ਹਾਂ, ਹਰ ਕੀ ਪੌੜੀਆਂ ਆ ਗਈਆਂ, ਉਹ ਬਣੇ ਹੋਏ ਆ ਨਾ ਇਦਾਂ ਅੱਗੇ ਆ।
ਇਹ ਤਾਂ ਉੱਧਰ ਅੱਗੇ ਜਾ ਕੇ ਦਿਖਾਉਂਦੀ ਆ ਤੁਹਾਨੂੰ। ਲਓ ਵੀ ਉਹ ਆ ਗਈ ਅਮਰਾਪੁਰਾ ਘਾਟ, ਇਹ ਆ ਗਈ ਹਰ ਕੀ ਪੌੜੀ, ਇੱਧਰ ਬਣੀ ਹੋਈਆਂ ਨੇ। ਉੱਧਰ ਨੂੰ ਕਰ ਲਓ ਗੱਡੀ, ਉੱਧਰਲੀ ਸਾਈਡ ਉੱਥੇ ਲੈ ਜਾਓ। ਚੱਲ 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 ਚੱਲ। ਥੋੜੇ ਜਿਹਾ ਦਰਖਤ ਜਿਹੇ ਆ ਗਏ, ਗਾਹਾਂ ਦਿਖਣਗੇ ਨਾ, ਆਪਾਂ ਉੱਪਰ ਦੀ ਲੰਘਣਾ। ਆ ਦੇ ਬਣਿਆ ਇਹ ਰਹਾ। ਪਾਣੀ ਬਹੁਤ ਜ਼ਿਆਦਾ ਆ, ਬਹੁਤ ਆਵਾਜ਼ ਆ ਰਹੀ ਹੈ ਪਾਣੀ ਦੀ, ਸ਼ੌਂ ਸ਼ੌਂ ਦੀ ਕਰਦੇ ਦੀ।
ਇਹ ਮੇਰੇ ਸਾਹਮਣੇ
ਲਓ ਜੀ, ਮੰਦਰ ਬਣਿਆ ਹੋਇਆ ਨਾ ਉਹ ਇੰਨਾ ਉੱਚਾ। ਉਹ ਦੇਖ ਪੰਛੀ ਕਿੰਨੇ ਸੋਹਣੇ ਲੱਗਦੇ ਹੈ।
ਨਹੀਂ, ਉਹ ਤਾਂ ਇੱਧਰ ਹੀ ਨੇ ਜਿਹੜੀਆਂ ਆਪਾਂ ਪਿਛਲੀ ਵਾਰ ਦੇਖੀਆਂ ਸੀ। ਇੱਧਰ ਵੀ ਪਾਣੀ ਬਹੁਤ ਆ ਬਈ ਇੱਧਰ ਹੈ।
ਉਹ ਜਾਮ ਲੱਗਿਆ ਹੋਇਆ।
ਯਾਰ, ਜਾਮ ਲੱਗਿਆ ਪਿਆ।
ਸਾਰੇ ਹੀ ਜਾਮ ਆ।
ਲਓ ਵੀ ਆ ਆ ਗਿਆ ਅਸਲੀ ਮਤਲਬ ਜੋ ਹੈਗਾ ਆ ਇੱਥੇ। ਮੈਨੂੰ ਜ਼ਿਆਦਾ ਹਨਾ ਹਿਸਟਰੀ 'ਚ ਨਹੀਂ ਪਤਾ ਇਹਨਾਂ ਦਾ। ਤੇ ਉਹ ਦੇਖੋ ਉਧਰ ਭੀੜ ਕਿੰਨੀ ਆ। ਕੋਈ ਮਤਲਬ ਜਿਹੜਾ ਮੰਦਿਰ ਵਗੈਰਾ ਹੈਗਾ ਹਨਾ ਕੁਛ ਇੱਥੇ, ਕਦੇ ਨਾ ਕਦੇ ਆਪਾਂ ਮਤਲਬ ਆਵਾਂਗੇ, ਇਹਨੂੰ ਵੀ ਜ਼ਰੂਰ ਆਪਾਂ ਡਿਸਕ੍ਰਾਈਬ ਕਰਾਂਗੇ ਆਪਣੇ ਚੈਨਲ ਤੇ ਵੀ ਕੀ ਹੈ ਇੱਥੇ, ਕਿੱਦਾਂ ਆ। ਤੇ ਮਤਲਬ ਬਸ ਪਾਣੀ ਬਹੁਤ ਆ, ਮੈਨੂੰ ਜੋ ਵਧੀਆ ਲੱਗਦਾ ਨਹਿਰ। ਲਓ ਵੀ ਇੱਥੇ ਤਾਂ ਕੈਮਰਾ ਬੰਦ ਕਰਨ ਵਾਲਾ ਹੀ ਨਹੀਂ ਹੈਗਾ ਕੰਮ, ਬਸ ਆਇਆ ਦਿਖਾਈ ਚੱਲੋ। ਪਰ ਜੋ ਆਪਾਂ ਅੱਖਾਂ ਨਾਲ ਦੇਖਦੇ ਆ ਵਿਊ, ਉਹ ਜ਼ਿਆਦਾ ਵਧੀਆ ਲੱਗਦਾ ਆ। ਸ਼ਾਇਦ ਤੁਸੀਂ ਇੰਨਾ ਇਮੇਜਿਨ ਨਾ ਕਰ ਪਾਉਂਦੇ ਹੋਵੋ ਕੈਮਰੇ ਵਿੱਚ ਤਾਂ, ਪਰ ਇੰਨਾ ਸੋਹਣਾ ਵਿਊ ਆ ਨਾ, ਬਸ ਦਿਲ ਖੁਸ਼ ਹੁੰਦਾ, ਸਭ ਟੈਨਸ਼ਨਾਂ ਭੁੱਲ ਜਾਂਦਾ ਬੰਦਾ। ਬਸ ਬੱਚਿਆਂ ਨੂੰ ਮਿਸ ਕਰ ਰਹੀ ਹਾਂ ਮੈਂ ਆਪਣਿਆਂ ਨੂੰ। ਤੇ ਪਤਾ ਨਹੀਂ ਹੁਣ ਕਿੰਨੇ ਵਜੇ ਪਹੁੰਚਾਂਗੇ ਆਪਾਂ, ਪੌਣੇ ਗਿਆਰਾਂ, ਪੌਣੇ ਦਸ ਹੋ ਗਏ, ਪੌਣੇ ਗਿਆਰਾਂ ਪਹੁੰਚ ਜਾਂਗੇ ਅਸੀਂ ਜਾਂ ਗਿਆਰਾਂ ਕੁ ਵਜੇ। ਤੇ ਬਸ ਫਿਰ ਰੈਡੀ ਤਾਂ ਆਪਾਂ ਫਟਾਫਟ ਹੋ ਜਾਣਾ। ਵੀ ਨਦੀ 'ਚ ਪਾਣੀ ਤਾਂ ਹੈ ਨਹੀਂ, ਕਹਿੰਦਾ ਸਭ ਤੋਂ ਬੜੀ ਨਦੀ ਆ, ਉਧਰ ਰਹਿ ਗਿਆ ਪਾਣੀ।
ਉਹ ਬੜੀ ਆ ਇਹ ਨਦੀ, ਤੈਨੂੰ ਇਹ ਤਾਂ ਪਤਾ ਨਹੀਂ। ਉਹ ਪਾਣੀ ਰੋਕਿਆ ਹੋਇਆ ਡੈਮ ਲਾ ਕੇ, ਕੰਮ ਚੱਲਦਾ ਪਿਆ।
ਪਾਣੀ ਤਾਂ ਹੈ ਨਹੀਂ ਹੈ, ਪਾਣੀ ਉਧਰ ਨਹਿਰਾਂ ਜਿਹੀਆਂ ਚ ਨੂੰ ਕੱਢਿਆ ਹੋਇਆ ਪਰਲੇ ਪਾਸੇ ਨੂੰ।
ਉਹ ਇੱਕ ਨਹਿਰ ਵੱਧ ਚਲਾਈ ਹੋਈ ਨਾ,
ਉਧਰ ਵੀ ਤਾਂ ਕਿੰਨਾ ਪਾਣੀ ਆ ਯਾਰ, ਵਾਕਈ ਪਾਣੀ ਬਹੁਤ ਆ। ਇੱਥੋਂ ਦੇਖ ਕੇ ਤਾਂ ਲੱਗਦਾ ਵੀ ਪਾਣੀ ਆਪਣੇ ਖਤਮ ਨਹੀਂ ਹੋ ਸਕਦਾ ਹੈਗਾ, ਪਰ ਫੇਰ ਵੀ ਕਹੀਦਾ ਹੁੰਦਾ ਵੇਸਟ ਨਾ ਕਰੋ ਹਨਾ।
ਨਦੀਆਂ ਵਾਧੂ ਆ ਇੱਧਰ। ਉੱਪਰੋਂ ਪਾਣੀ ਆਉਂਦਾ ਨਾ, ਕੀ ਆ ਕਲਾਸ।
ਕੈਲਾਸ਼ ਨਾ ਉਹ ਦੇਖੋ ਇੱਥੇ ਮੰਦਰ ਦੇਖਾ ਨਾ ਕਿੰਨੇ ਉੱਚੇ ਉੱਚੇ ਬਣੇ ਹੋਏ ਨੇ।
ਹਾਂ, ਇਹ ਇਹ ਤੋਂ ਹੀ ਉੱਪਰ ਆ।
ਇੱਕ ਉਹ ਬਣਿਆ ਹੋਇਆ, ਉਹ ਦੇਖੋ ਮੰਦਰ ਬਹੁਤ ਉੱਚੇ ਉੱਚੇ ਬਣੇ ਹੋਏ ਨੇ। ਜੋਬਨ ਨੇ ਖੁਸ਼ ਹੋ ਜਾਣਾ ਸੀ, ਹਾਏ ਮੰਮਾ ਪਹਾੜਾਂ 'ਚ ਆ ਗਏ ਆਪਾਂ, ਹਾਏ ਮੰਮਾ ਪਹਾੜਾਂ 'ਚ।
ਲੈ ਕੇ ਨਹੀਂ ਆਈ ਤੂੰ, ਗਲਤ ਗੱਲ ਆ।
ਮੈਂ ਥੋੜੀ, ਮੈਂ ਤੁਹਾਨੂੰ ਤੁਹਾਡੇ ਤੇ ਡਿਪੈਂਡ ਸੀਗਾ ਵੀ ਲੈ ਕੇ ਜਾਣੇ ਆ ਕਿ ਨਹੀਂ, ਮੈਂ ਤਾਂ ਸਿਰਫ ਪੈਕਿੰਗ ਕਰਨੇ ਵਾਲੀ ਸੀਗੀ ਬਸ।
ਆਹੋ ਬਾ।
ਲਓ ਵੀ ਦੋ ਤਿੰਨ ਮੈਂ ਵੀਡੀਓ ਬਣਾ ਲਈਆਂ ਬੈਠੀ ਬੈਠੀ ਨੇ, ਤੇ ਇੱਧਰ ਕੰਮ ਚੱਲ ਰਿਹਾ। ਵੀਡੀਓ ਹੁਣ ਤਾਂ ਰੁਕ ਗਈਆਂ ਕਿਉਂਕਿ ਉਹ ਹੋ ਗਿਆ, ਫੋਨ ਤੇ ਸਾਡੇ ਟਾਵਰ ਟੂਰ ਵੀ ਉੱਡ ਗਏ ਨੇ, ਨੈਟ ਵੀ ਬੰਦ, ਸਾਰਾ ਕੁਝ ਬੰਦ ਹੋ ਗਿਆ। ड्राइव स्लो, इस रास्ते पे वो है, क्या है, एलिफेंट, एलिफेंट आ सकते हैं इस पे, मंकी तो बहुत ज्यादा है। इंद्रजीत, आज अपन दो दिन इधर आना तो आप हिंदी में बात करोगे, ठीक है?
ਹੂੰ ਹੂੰ ਲੈ।
<laughs> करोगे आप हिंदी में बात? ਇੰਦਰਜੀਤ ਹਿੰਦੀ ਸੁਣਾਉਣੇ ਵਾਲੀ ਆ, ਅੱਧੀ ਹਿੰਦੀ ਅੱਧੀ ਪੰਜਾਬੀ, ਮੇਰੇ ਵਰਗੀ ਨੂੰ ਵੀ ਭੁਲਾ ਦਿੰਦਾ।
ਸਹੀ ਆ, ਸਹੀ ਆ।
हमको तुमको करनी पड़ेगी, हमको तुमको।
ਹੈ ਹਾਂ, ਹਿੰਦੀ ਬਹੁਤ ਰਿਸਪੈਕਟ ਆ ਹਿੰਦੀ ਭਾਸ਼ਾ ਦੇ ਵਿੱਚ। ਜਦੋਂ ਆਪਾਂ ਬੋਲਦੇ ਆ ਤੁਮਕੋ ਐਸੇ ਵੈਸੇ, ਗਾਲਾਂ ਕੱਢਦੇ ਉਹ ਵੀ ਐਂ ਲੱਗਦਾ ਵੀ ਬੰਦਾ ਸਮਝਾਏ ਰਿਹਾ, ਗਾਲਾਂ ਨਹੀਂ ਕੱਢ ਰਿਹਾ ਹੈਗਾ। ਪੰਜਾਬੀ ਤਾਂ ਬਸ ਚਲੋ ਫਿਰ ਵੀ ਆਪਣੀ ਭਾਸ਼ਾ, ਪਰ ਜੇ ਆਪਾਂ ਪੰਜਾਬੀ ਨਾ ਬੋਲਦੇ ਨਹੀਂ ਹੈਗੇ ਰਿਸਪੈਕਟਫੁਲੀ ਤਾਂ ਇਹ ਵੀ ਬਹੁਤ ਆ, ਬੋਲਦੇ ਨਹੀਂ ਹੈਗੇ ਲੋਕ। ਚੱਲ ਵੀ ਇੰਦਰਜੀਤ, ਹਿੰਦੀ ਸ਼ੁਰੂ, ਸੁਣਾ ਫਿਰ ਕੋਈ ਗੱਲਬਾਤ।
ਉਹ ਐਸੀਆਂ ਆਉਂਦੀਆਂ ਨੇ।
ਵੀ ਉਹ ਦੇਖੋ ਐਲੀਫੈਂਟ ਫਿਰਦੇ, ਐਲੀਫੈਂਟ ਹੈ ਇਹ।
ਆਹੋ, ਦੇਖ ਲੈ ਯਾਰ, ਦੱਸ ਹੱਦ।
ਇਹ ਤੇ ਵੀਡੀਓ ਤਾਂ ਕੁਛ ਹੋਰ ਦੀਂਦਾ।
ਐਲੀਫੈਂਟ ਆ।
ਹਾਂ, ਐਲੀ ਐਲੀਫੈਂਟ ਆ। ਪਿੱਛੇ ਹਿਰਨ ਵੀ ਸੀਗੇ, ਰੋਜ਼ ਵੀ ਸੀਗੇ, ਮੰਕੀ ਇੱਧਰ ਫਿਰਦੇ, ਮੰਕੀ ਤਾਂ ਅੰਤੇ ਨਹੀਂ ਹੈਗਾ ਕਿੰਨੇ ਫਿਰਦੇ ਆ। ਚਲੋ ਤਾਂ ਹੀ ਉਹਨਾਂ ਨੇ ਲਾਇਆ ਹੋਇਆ। ਆਹ ਦੇ ਇੱਥੇ ਵੀ ਕੁਛ ਹੈਗਾ, ਕਹਿੰਦੇ ਵੀ ਇਹ ਉਹਦਾ ਏਰੀਆ ਹਿਰਨਾਂ ਦਾ ਤੇ ਉਹਦਾ ਐਲੀਫੈਂਟ ਦਾ, ਇਸ ਲਈ ਆਪਣੀ ਗੱਡੀ ਆ ਜਿਹੜੀ ਸਲੋ ਚਲਾਓ, ਕਿਉਂਕਿ ਤੁਹਾਨੂੰ ਪਤਾ ਹਿਰਨ ਕਿੰਨੇ ਉਹਦੇ ਨਾਲ ਆਉਂਦੇ ਹੁੰਦੇ ਨੇ ਭੱਜ ਕੇ।
ਦੋ ਫਿਰਦੇ। ਹੂੰ।
ਹੈ ਆਦੇ ਮੰਕੀ ਦਾ ਤਾਂ ਅੰਤ ਹੀ ਨਹੀਂ ਕਿੰਨੇ ਫਿਰਦੇ ਆ। ਬਾਕੀ ਯਾਰ ਪਰ ਏਰੀਆ ਬਹੁਤ ਵਧੀਆ।
ਉਹ ਸੜਕ ਤੇ ਨਹੀਂ ਆਉਂਦਾ ਨਾ।
ਇਦਾਂ ਹੀ ਉੱਧਰ ਹੁੰਦਾ ਜਦੋਂ ਅਸੀਂ ਮਨਾਲੀ ਸਾਈਡ ਜਾਂਦੇ ਹੁੰਦੇ ਹਾਂ, ਇੰਨੀ ਗ੍ਰੀਨਰੀ, ਬਸ ਨਦੀ ਦੇ ਨਾਲ ਨਾਲ ਜਾਈ ਚੱਲੋ, ਇੰਨਾ ਵਧੀਆ ਲੱਗਦਾ ਵੀ। ਇਸੇ ਲਈ ਆਈ ਲਵ ਹਿਮਾਚਲ। ਇਹ ਆਪਾਂ ਹਰਿਆਣਾ, ਇਹ ਕਿ ਇਹ ਕਿੱਥੇ ਪੈ ਜਾਂਦਾ?
ਉੱਤਰ ਪ੍ਰਦੇਸ਼।
ਮੇਰੀ ਫੇਵਰੇਟ ਪਲੇਸ ਹੈ ਹਿਮਾਚਲ ਸਾਈਡ ਤਾਂ। ਵਾਓ ਫੀਲਿੰਗ ਆਉਂਦੀ ਆ, ਵਾਓ। ਆ ਬਸ ਇੱਕ ਘਾਟ ਰਹਿ ਗਈ ਯਾਰ, ਇੰਦਰਜੀਤ ਨੇ ਮੇਰੀ ਕੋਈ ਵੀਡੀਓ ਨਹੀਂ ਬਣਾਈ ਹੈਗੀ, ਐਲੀਫੈਂਟ ਨਾਲੇ ਬਣਾ ਦਿੰਦਾ। ਐਲੀਫੈਂਟ ਨੂੰ ਮੈਂ ਕਹਿ ਦਿੰਦੀ ਕੱਲ ਵਾਰਦਾਤ ਹੋਈ ਵਿੱਚ ਬੋਲੇ ਤੇਰਾ ਨਾਮ ਏ, ਵੀ ਐਲੀਫੈਂਟ ਇੱਥੇ ਫਿਰਦਾ, ਵੈਲੀਆਂ ਦੇ ਘਰਾਂ ਵਿੱਚ ਕਾਂ ਬੋਲਦੇ ਨੇ। ਹੈਂ। ਲਓ ਜੀ, ਫਾਈਨਲੀ ਗਿਆਰਾਂ ਵੱਜ ਕੇ ਸੱਤ ਮਿੰਟ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਹੋਟਲ ਆਪਣਾ ਆ ਗਿਆ। ਇੰਦਰਜੀਤ ਪਤਾ ਕਰਨ ਗਏ ਨੇ, ਰੂਮ ਆਪਾਂ ਬੁਕਿੰਗ ਕਰਵਾਈ ਹੋਈ ਸੀ ਪਹਿਲਾਂ ਤੋਂ ਹੀ, ਕੱਲ ਬੁਕਿੰਗ ਕਰਵਾਤੀ ਸੀ। ਤੇ ਇੰਦਰਜੀਤ ਗਏ ਨੇ ਪਤਾ ਕਰਨ ਦੇ ਲਈ ਕਿ ਗੱਡੀ ਕਿੱਥੇ ਪਾਰਕ ਹੋਏਗੀ, ਪਾਰਕਿੰਗ ਦੇਖਣੀ ਹੈ ਹੋਟਲ ਦੀ। ਸੋ ਦੇਖਦੇ ਹਾਂ ਫਿਰ ਕਿੱਥੇ ਲਵਾਉਂਦੇ ਨੇ ਗੱਡੀ। ਬਸ ਫਟਾਫਟ ਰੈਡੀ ਹੋਈਏ ਹੁਣ ਆਪਾਂ, ਫਿਰ ਚੱਲੀਏ ਉੱਧਰ ਨੂੰ।